ਜਦੋਂ ਸੂਰਜ ਸਵੇਰੇ ਸਵੇਰੇ ਚੜ੍ਹਦਾ ਨਾ, ਉਦੋਂ ਸਾਰਿਆਂ ਨੂੰ ਚੰਗਾ ਲੱਗਦਾ। ਜਦੋਂ ਸੂਰਜ ਆਥਣੇ ਛਿਪਦਾ, ਉਦੋਂ ਵੀ ਲੋਕਾਂ ਨੂੰ ਵਧੀਆ ਲੱਗਦਾ, ਲੋਕ ਫੋਟੋਆਂ ਖਿੱਚਦੇ ਉਹਦੇ ਨਾਲ, ਚੰਗਾ ਲੱਗਦਾ, ਨੀਵਾਂ ਹੁੰਦਾ ਨਾ। ਜਦੋਂ ਸੂਰਜ ਦੁਪਹਿਰ ਵੇਲੇ ਜਮਾ ਟੌਪ ਤੇ ਚਲਿਆ ਜਾਂਦਾ, ਉਦੋਂ ਸਭ ਨੂੰ ਚੰਗਾ ਲੱਗਣੋਂ ਹਟ ਜਾਂਦਾ। ਉਦੋਂ ਲੋਕਾਂ ਦਾ ਨਾ ਸੂਰਜ ਦੀ ਧੁੱਪ ਨਾਲ ਪਿੰਡਾ ਮੱਚਦਾ, ਫਿਰ ਲੋਕ ਮਾੜਾ ਚੰਗਾ ਬੋਲਦੇ ਆ ਵੀ ਜਮਾਂ ਸਿਰੇ ਤੇ ਬਾਈ ਪਹੁੰਚ ਗਿਆ, ਜਮਾਂ ਤੰਗ ਕਰੀ ਜਾਂਦਾ। ਉਸ ਸੂਰਜ ਦੇ ਵਾਂਗ ਇਨਸਾਨ ਦੀ ਜ਼ਿੰਦਗੀ ਹੈ। ਜਦੋਂ ਕੋਈ ਬੰਦਾ, ਕੋਈ ਇਨਸਾਨ ਆਪਦੀ ਔਕਾਤ ਤੋਂ ਥੱਲੇ ਹੈ, ਉਦੋਂ ਤਾਂ ਲੋਕਾਂ ਨੂੰ ਸਭ ਨੂੰ ਚੰਗਾ ਲੱਗਦਾ ਵੀ ਠੀਕ ਹੈ। ਜਦੋਂ ਆਪਦੀ ਮਿਹਨਤ ਕਰਕੇ, ਜਦੋਂ ਮੁਸ਼ੱਕਤ ਕਰਕੇ, ਰਾਤ ਦਿਨ ਇੱਕ ਕਰਕੇ ਉਸ ਸੂਰਜ ਦੇ ਵਾਂਗ ਮੰਜ਼ਿਲ ਦੀ ਚੋਟੀ ਤੇ ਪਹੁੰਚ ਜਾਂਦਾ ਹੈ, ਉਦੋਂ ਫਿਰ ਸਾਰਿਆਂ ਨੂੰ ਚੁੱਭਣਾ ਸ਼ੁਰੂ ਹੋ ਜਾਂਦਾ। ਜਿਵੇਂ ਸੂਰਜ ਸੂਰਜ ਦੀ ਗਰਮੀ ਇੱਥੇ ਪਿੰਡਾ ਸਾੜਦੀ ਹੈ ਨਾ, ਉਵੇਂ ਫਿਰ ਲੋਕਾਂ ਦਾ ਕਲੇਜਾ ਸੜਨਾ ਸ਼ੁਰੂ ਹੋ ਜਾਂਦਾ ਵੀ ਯਾਰ ਇਹ ਇੱਥੇ ਕਿਵੇਂ ਪਹੁੰਚ ਗਿਆ, ਇਹ ਤਾਂ ਹੋ ਹੀ ਨਹੀਂ ਸਕਦਾ ਸੀ। ਕਦੇ ਤੁਸੀਂ ਵੇਖਿਆ ਵੀ ਸੂਰਜ ਤੋਂ ਲੋਕ ਪਰੇਸ਼ਾਨ ਨੇ, ਲੋਕ ਦੁਖੀ ਨੇ ਵੀ ਧੁੱਪ ਬੜੀ ਤੇਜ਼ ਆ, ਧੁੱਪ ਬੜੀ ਕਰੜੀ ਆ, ਕਦੇ ਸੂਰਜ ਉਹਨਾਂ ਕਰਕੇ ਥੱਲੇ ਆਇਆ ਹੋਵੇ? ਨਹੀਂ ਆਉਂਦਾ ਨਾ। ਤੇ ਜੇ ਲੋਕ ਤੁਹਾਡੇ ਤੇ ਸੜ ਰਹੇ ਐ, ਜੇ ਲੋਕ ਤੁਹਾਡੀ ਤਰੱਕੀ ਨੂੰ ਨਹੀਂ ਹਜ਼ਮ ਕਰ ਪਾ ਰਹੇ, ਤਾਂ ਤੁਸੀਂ ਕਿਉਂ ਪਰੇਸ਼ਾਨ ਹੋ ਰਹੇ ਹੋ? ਤੁਸੀਂ ਹਲੇ ਹੋਰ ਉੱਪਰ ਜਾਣਾ। ਜ਼ਿੰਦਗੀ ਆ ਬੌਸ, ਬਾਰ-ਬਾਰ ਮੌਕੇ ਨਹੀਂ ਦੇਊਗੀ। ਜੇ ਮੌਕਾ ਦਿੱਤਾ ਤਾਂ ਜ਼ਿੰਦਗੀ 'ਚ ਹੋਰ ਉੱਪਰ ਜਾਣਾ, ਆਪਾਂ ਆਪਾਂ ਉੱਪਰ ਚੜ੍ਹਦੇ ਜਾਣਾ ਹਲੇ।
ਹੋਈ ਨਾ, ਉਹਦੇ ਲਈ ਤਾਂ ਸਾਰੀ ਗੱਲਬਾਤ ਮੁੱਕ ਗਈ। ਹੌਲੀ ਹੌਲੀ ਪਹੁੰਚ ਵਿੱਚੋਂ।